ਰਾਜਪੁਰਾ ਕੈਮਿਸਟ ਐਸੋਸੀਏਸ਼ਨ ਵੱਲੋਂ ਸਰਕਾਰੀ ਹਸਪਤਾਲ ਦੇ ਡਾਕਟਰ ਗੁਰਵਿੰਦਰ ਸਿੰਘ ਨੂੰ ਕੀਤਾ ਗਿਆ ਸਨਮਾਨਿਤ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਐਸਐਮਓ ਮੈਡਮ ਅਤੇ ਕੈਮਿਸਟ ਐਸੋਸੀਏਸ਼ਨ ਦੇ ਪ੍ਰਧਾਨ ਸੰਜੀਵ ਚੌਧਰੀ ਨੇ ਦੱਸਿਆ ਕਿ ਡਾਕਟਰ ਗੁਰਵਿੰਦਰ ਸਿੰਘ ਵੱਲੋਂ 500 ਗੋਡਿਆਂ ਦੇ ਆਪਰੇਸ਼ਨ ਕਰਨ ਤੇ ਅੱਜ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਅਤੇ ਸੰਸਥਾ ਵੱਲੋਂ ਵਧੀਆ ਕੰਮ ਕਰਨ ਤੇ ਹੋਰ ਡਾਕਟਰ ਸਾਹਿਬਾਨਾਂ ਨੂੰ ਵੀ ਸਨਮਾਨਿਤ ਕਰਦੇ ਰਹਾਂਗੇ।
ਡਾਕਟਰ ਸਾਹਿਬ, ਕੀ ਨਾਮ ਹੈ ਜੀ?
ਡਾਕਟਰ ਗੁਰਿੰਦਰਪਾਲ ਸਿੰਘ, ਮੈਂ ਐਜ਼ ਅ ਆਰਥੋਪੈਡਿਸ਼ਨ ਪੋਸਟਡ ਹਾਂ ਸਿਵਲ ਹਸਪੀਟਲ ਰਾਜਪੁਰਾ।
ਡਾਕਟਰ ਸਾਹਿਬ, ਅੱਜ ਤੁਹਾਨੂੰ ਕੈਮਿਸਟ ਐਸੋਸੀਏਸ਼ਨ ਸੰਸਥਾ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ, ਕੀ ਹੈ?
ਬਹੁਤ ਥੈਂਕਫੁਲ ਹਾਂ ਮੈਂ ਕੈਮਿਸਟ ਐਸੋਸੀਏਸ਼ਨ ਦਾ ਸਨਮਾਨਿਤ ਕਰਨ ਲਈ। Not only ਦਿਸ, ਇਹਨਾਂ ਦੀ ਹਮੇਸ਼ਾ ਸਾਨੂੰ ਪੂਰੀ ਸਪੋਰਟ ਰਹਿੰਦੀ ਹੈ। ਪੇਸ਼ੈਂਟਸ ਦੀ ਹੈਲਪ, ਕੋਈ ਪੂਅਰ ਪੇਸ਼ੈਂਟ ਆ ਜਾਂਦਾ ਹੈ, ਹਮੇਸ਼ਾ ਆਉਂਦੇ ਹਾਂ ਉਹਦੀ ਹੈਲਪ ਲਈ, ਜਾਂ ਫਿਰ ਕੁਛ ਸਾਡੇ ਤੋਂ ਪੁਰਾਣੇ ਬੈਠੇ ਆ ਸ਼ਹਿਰ 'ਚ, ਕੁਛ ਗਾਈਡੈਂਸ ਅਸੀਂ ਇਹਨਾਂ ਤੋਂ ਲੈਣੀ ਹੁੰਦੀ ਹੈ ਕੁਛ। ਤਾਂ ਮਤਲਬ ਸਿਰਫ ਸਨਮਾਨਿਤ ਲਈ ਨਹੀਂ ਥੈਂਕਫੁਲ, ਬਾਕੀ ਸਾਰੀ ਚੀਜ਼ਾਂ ਲਈ ਵੀ ਅਸੀਂ ਬਹੁਤ ਧੰਨਵਾਦੀ ਹਾਂ।
ਡਾਕਟਰ ਸਾਹਿਬ, ਇੱਕ ਕਹਾਵਤ ਮੰਨੀ ਜਾਂਦੀ ਹੈ, ਡਾਕਟਰ ਨੂੰ ਭਗਵਾਨ ਦਾ ਰੂਪ ਮੰਨਿਆ ਜਾਂਦਾ ਹੈ। ਤੁਸੀਂ ਵੀ ਇੱਕ ਇਹੋ ਜਿਹਾ ਹੀ ਕੰਮ ਕੀਤਾ ਕਿ ਇੱਕ ਰੱਬ ਵਾਲਾ ਹੀ ਰੂਪ ਹੈ। ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਵੀ ਤੁਹਾਡੇ ਪ੍ਰੋਫੈਸ਼ਨ ਜਿਹੜੇ ਡਾਕਟਰ ਨੇ, ਉਹ ਤੁਹਾਡੇ ਵਰਗੇ ਹੀ ਕੰਮ ਕਰਨ?
ਦੇਖੋ, ਰੱਬ ਦਾ ਜੀ ਰੱਬ ਹੀ ਹੁੰਦਾ। ਇਹ ਹੈ ਵੀ ਰੱਬ ਦਾ ਹੱਥ ਸਿਰ ਤੇ ਹੋਵੇ, ਉਹ ਬੈਸਟ ਹੈ, ਤਾਂ ਕਿ ਅਸੀਂ ਆਪਣੇ ਪੇਸ਼ੈਂਟਸ ਨੂੰ ਆਪਣੇ ਵੱਲੋਂ ਬੈਸਟ ਟਰੀਟਮੈਂਟ ਦੇ ਸਕੀਏ। ਤੇ ਸਾਡੇ ਵੱਲੋਂ ਆਲਵੇਜ਼ ਹਰ ਤਰ੍ਹਾਂ ਦਾ ਪੇਸ਼ੈਂਟ ਮਤਲਬ ਮੋਸਟ welcome ਹੈ ਇਲਾਜ ਲਈ।
ਡਾਕਟਰ ਸਾਹਿਬ, ਹੁਣ ਤੱਕ ਤੁਹਾਡੇ ਵੱਲੋਂ ਕਿੰਨੀ ਸਰਜਰੀ ਕੀਤੀ ਜਾ ਚੁੱਕੀ ਹੈ?
ਸਰਜਰੀਜ਼ ਤਾਂ ਜੀ ਮੇਰੇ ਅਰਾਊਂਡ 1000, 900, 1000 ਦੇ ਅਰਾਊਂਡ ਸਰਜਰੀਜ਼ ਅਸੀਂ ਟੋਟਲ ਕਰ ਚੁੱਕੇ ਹਾਂ ਸਿਵਲ ਹਸਪੀਟਲ ਰਾਜਪੁਰਾ 'ਚ, ਜਿਹ 'ਚ ਕਿ ਕੋਈ ਸੱਟ ਲੱਗੀ ਹੋਈ ਹੈ ਜਾਂ ਲਿਗਾਮੈਂਟ ਇੰਜਰੀ ਹੈ, ਸ਼ੋਲਡਰ ਲਿਗਾਮੈਂਟ ਇੰਜਰੀ ਜਾਂ ਨੀ ਲਿਗਾਮੈਂਟ ਇੰਜਰੀ ਜਾਂ ਫਿਰ ਚੂਲਾ ਬਦਲਣਾ, ਗੋਡਾ ਬਦਲਣਾ, ਉਹ ਹਰ ਤਰ੍ਹਾਂ ਦੀ ਸਰਜਰੀ ਇੱਥੇ ਅਸੀਂ ਕਵਰ ਕਰ ਰਹੇ ਹਾਂ। ਤੇ ਮਤਲਬ ਅਰਾਊਂਡ 900 ਤੋਂ 1000 ਦੇ ਵਿੱਚ ਕੇਸ ਹੋ ਗਏ ਆ।
ਸਰ, ਜਿਹੜੇ 500 ਆਪਰੇਸ਼ਨ ਵਾਸਤੇ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ, ਇਹਦੇ ਵਿੱਚ ਮਿਕਸ ਹੈ ਜਾਂ ਸਿਰਫ ਗੋਡਿਆਂ ਨਾਲ?
ਨਹੀਂ, ਇਸ 'ਚ ਸਿਰਫ ਗੋਡੇ ਬਦਲਣ ਵਾਲੇ ਹੀ 500 ਕੇਸ ਹੈ ਜੀ ਸਾਡੇ ਕੋਲ, ਅਰਾਊਂਡ 500।
Thank you.
Doctor Sanjeev Chaudhary.
ਤੇ ਅੱਜ
ਪਟਿਆਲਾ ਡਿਸਟ੍ਰਿਕਟ ਕੈਮਿਸਟ ਐਸੋਸੀਏਸ਼ਨ ਦਾ ਮੈਂ ਪ੍ਰਧਾਨ ਹਾਂ। ਪੰਜਾਬ ਦਾ ਵੀ ਰਿਹਾ। ਤੇ
ਅੱਜ ਜੋ ਸਨਮਾਨਿਤ ਕੀਤਾ ਗਿਆ ਡਾਕਟਰ ਗੁਰਵਿੰਦਰ ਜੀ ਨੂੰ, ਕੀ ਕਹਿਣਾ ਚਾਹੋਗੇ?
ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਮੈਂ ਇਹਨਾਂ ਨੂੰ ਇੱਕ ਸਾਲ ਪਹਿਲੇ ਇਹਨਾਂ ਨੇ 100 ਕੇਸ ਕਰੇ ਸੀਗੇ, ਅੱਜ ਤੋਂ 14 ਮਹੀਨੇ ਪਹਿਲੇ, ਔਰ ਅੱਜ ਇਹਨਾਂ ਨੇ ਜਿਹੜੀ ਅਚੀਵਮੈਂਟ ਕਰੀ ਹੈ, 500 ਕੇਸ ਇਹਨਾਂ ਨੇ ਕਰਤਾ ਹੈ ਵਿਦਇਨ 14 ਮੰਥ ਦੇ ਅੰਦਰ। ਤਾਂ ਮੈਂ ਨਾ ਬੜਾ ਖੁਸ਼ ਹੁੰਦਾ ਕਿ ਸਾਡੇ ਰਾਜਪੁਰੇ ਦੇ ਵਿੱਚ ਵੀ ਇੱਕ ਇਹੋ ਜਿਹਾ ਹੀਰਾ ਹੈ ਜਿਹੜਾ ਕਿ ਇੰਨੀ ਅਚੀਵਮੈਂਟ ਕਰ ਗਿਆ ਔਰ 14 ਮਹੀਨੇ ਦੇ ਵਿੱਚ।
ਕਿਉਂਕਿ ਸਾਡੇ ਏਪੀ ਜੈਨ ਹਸਪੀਟਲ ਦੇ ਵਿੱਚ, ਗਵਰਨਮੈਂਟ ਦੇ ਸੈਕਟਰ ਦੇ ਵਿੱਚ ਅੱਜ ਤੋਂ ਪਹਿਲਾਂ ਲੋਕ ਸੋਚਦੇ ਸੀ ਕਿ ਗੋਡੇ ਦਾ ਆਪਰੇਸ਼ਨ ਇੱਥੇ ਹੁੰਦਾ ਹੈ, ਸਾਡੇ ਤੋਂ ਆ ਕੇ ਪੁੱਛਦੇ ਸੀ ਔਰ ਅਸੀਂ ਕਹਿੰਦੇ ਸੀ ਵੀ ਨਹੀਂ, ਇੱਥੇ ਨਹੀਂ ਹੁੰਦਾ। ਬਟ ਜਦੋਂ ਦੇ ਡਾਕਟਰ ਸਾਹਿਬ ਇੱਥੇ ਆਏ ਹੈ, ਜਦੋਂ ਦੇ ਇੱਥੇ ਹੋਰ ਵੀ ਸਾਡੇ ਕੋਲ ਸਟਾਫ ਆਇਆ, ਉੱਥੇ ਐਸਐਮਓ ਸਾਹਿਬ ਆਏ ਹੈ, ਇਹੋ ਜਿਹੇ ਇਹੋ ਜਿਹੇ ਡਾਕਟਰ ਹੈ ਸਾਡੇ ਕੋਲ ਜਿਨ੍ਹਾਂ ਨੇ ਇੱਥੇ ਸਾਡੇ ਏਪੀ ਜੈਨ ਹਸਪੀਟਲ ਨੂੰ ਜਿਹੜਾ ਹੈ, ਉਹਨਾਂ ਦਾ ਨਾਂ ਉੱਪਰ ਕਰਿਆ ਹੈ। ਔਰ ਇਹ ਰਾਜਪੁਰੇ ਵਾਸਤੇ ਬੜੀ ਬੜੀ ਫਕਰ ਦੀ ਗੱਲ ਹੈ ਕਿ ਸਾਡੇ ਰਾਜਪੁਰੇ ਨੂੰ ਜਿਹੜਾ ਹੈ ਤੇ ਲੋਕਾਂ ਦੇ ਜਨਤਾ ਨੂੰ, ਜਿਹੜੀ ਗਰੀਬ ਜਨਤਾ ਹੈ, ਉਹਨਾਂ ਨੂੰ ਗੋਡੇ ਬਦਲੇ ਜਾ ਰਹੇ ਹੈ। ਔਰ 500 ਬਹੁਤ ਵੱਡੀ ਅਚੀਵਮੈਂਟ ਹੁੰਦੀ ਹੈ, ਬਹੁਤ ਵੱਡੀ, ਛੋਟੀ ਅਚੀਵਮੈਂਟ ਨਹੀਂ ਹੈ ਇਹ। ਜਦੋਂ ਆਪਾਂ ਸਰਕਾਰੀ ਪੂਰੇ ਪੰਜਾਬ ਦੇ ਵਿੱਚ ਇਹ ਜਿਹੜਾ ਏਪੀ ਜੈਨ ਦਾ ਨਾਂ ਆ ਰਿਹਾ ਔਰ ਡਾਕਟਰ ਸਾਹਿਬ ਦਾ ਜਿਹੜਾ ਨਾਂ ਆ ਰਿਹਾ ਔਨ ਰਿਕਾਰਡ, ਉਹ ਪਹਿਲੇ ਨੰਬਰ ਤੇ ਹੈ ਅੱਜ ਤੱਕ ਇੱਥੇ ਪੂਰੇ ਪੰਜਾਬ ਦਾ ਜਾਂ ਕਿਸੇ ਵੀ ਲੈ ਸਕਦੇ ਹੋ ਤੁਸੀਂ ਡਾਟਾ। ਤਾਂ ਇਹ ਬਹੁਤ ਵੱਡੀ ਅਚੀਵਮੈਂਟ ਹੈ ਕਿ ਸਾਡੇ ਲੋਕਾਂ ਨੂੰ। ਔਰ ਇਹ ਆਯੁਸ਼ਮਾਨ, ਇੱਕ ਹੋਰ ਗੱਲ ਹੈ ਕਿ ਇਹ ਸੈਂਟਰ ਗਵਰਨਮੈਂਟ ਦੇ ਵੱਲੋਂ, ਆਯੁਸ਼ਮਾਨ ਵੱਲੋਂ ਜਿਹੜਾ ਹੈਗਾ ਫ੍ਰੀ ਆਫ ਕਾਸਟ ਹੈ, ਕਿਉਂਕਿ ਕਿਸੇ ਵੀ ਪੇਸ਼ੈਂਟ ਦਾ ਜ਼ੀਰੋ ਪੈਨੀ ਨਹੀਂ ਲੱਗਦੀ। ਇਸ ਕਰਕੇ ਸਭ ਤੋਂ ਵੱਡੀ ਗੱਲ ਹੈ ਸਾਡੇ ਵਿੱਚ ਇੱਥੇ ਵਾਸਤੇ ਸਾਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਲੋਕਾਂ ਨੂੰ ਬੈਨੀਫਿਟ ਮਿਲ ਰਿਹਾ ਹੈ। ਔਰ ਜਿਨ੍ਹਾਂ ਦਾ 5-5 ਲੱਖ ਰੁਪਏ ਲੱਗਦਾ ਸੀ ਗੋਡੇ ਦਾ, ਉਹਨਾਂ ਦਾ ਅਗਰ ਜ਼ੀਰੋ ਲੱਗੇਗਾ ਤਾਂ ਉਹਨਾਂ ਦਾ ਯਾਰ ਬਹੁਤ ਸੱਤ ਹੈ ਨਾ। ਉਹ ਸਾਡੇ ਹੀ ਲੋਕ ਹੈ ਨਾ, ਪਬਲਿਕ ਤਾਂ ਸਾਡੀ ਹੈ ਨਾ, ਉਹ ਅਸੀਂ ਦੇਖਣਾ ਉਹਨਾਂ ਨੂੰ।
ਤੇ ਅੱਗੇ ਵੀ ਹੋਰ ਲੱਗਦਾ ਕਿ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਇਹ ਅਚੀਵਮੈਂਟ ਕੀਤੀ ਹੈ, ਹੋਰ ਕੋਈ ਡਾਕਟਰ ਅਚੀਵ ਕਰਦਾ ਹੈ ਕਿਸੇ ਵੀ ਅੱਛੇ ਕਾਰੇ ਨੂੰ, ਉਹਨੂੰ ਵੀ ਸਨਮਾਨਿਤ
ਸਰ, ਸਾਡੇ ਇੱਕ ਡਾਕਟਰ ਵੀਪੀ ਸਿੰਘ ਜੀ ਵੀ ਹੈ, ਅੱਜ ਉਹ ਆਪਰੇਸ਼ਨ ਥੀਏਟਰ 'ਚ ਸੀਗੇ, ਆਪਰੇਸ਼ਨ ਕਰ ਰਹੇ ਹੈ। ਉਹਨਾਂ ਦੀ ਵੀ ਬਹੁਤ ਵੱਡੀ ਅਚੀਵਮੈਂਟ ਹੈ ਇਹ। ਮੈਂ ਤੁਹਾਨੂੰ ਹੁਣ ਨੈਕਸਟ ਵੀਕ ਦੁਬਾਰਾ ਉਹਨਾਂ ਨੂੰ ਅਵਾਰਡ ਦਊਂਗਾ। ਇਹ ਮੈਂ ਹੁਣ ਅਨਾਉਂਸ ਕਰ ਰਿਹਾ, ਨੈਕਸਟ ਵੀਕ ਮੈਂ ਉਹਨਾਂ ਨੂੰ ਵੀ ਅਵਾਰਡ ਦਊਂਗਾ। ਔਰ ਇਸ ਤਰ੍ਹਾਂ ਦੇ ਉਹਨਾਂ ਨੂੰ ਵੀ ਉਪਰਾਲੇ ਜਿਹੜੇ ਉਹਨਾਂ ਦੀ ਬੜੀ ਬਹੁਤ ਸਾਰੀ ਅਚੀਵਮੈਂਟ ਹੈ ਔਰ ਬਹੁਤ ਬਹੁਤ ਜੈਂਟਲ ਪਰਸਨ ਹੈ ਉਹ ਵੀ, ਜਿਵੇਂ ਡਾਕਟਰ ਗੁਰਵਿੰਦਰ ਬਹੁਤ ਜੈਂਟਲ ਹੈ। ਇਹਨਾਂ ਨੂੰ ਚਾਹੇ ਤੁਸੀਂ ਰਾਤ ਨੂੰ 12 ਵਜੇ ਵੀ ਫੋਨ ਕਰ ਲਓ ਨਾ, ਤਾਂ ਇਹਨਾਂ ਨੇ ਫੋਨ ਚੱਕ ਕੇ ਕਹਿਣਾ, "ਡਾਕਟਰ ਸਾਹਿਬ, ਡਨ, ਵੀ ਕੰਮ ਹੋ ਜਾਏਗਾ।" ਮਤਲਬ ਇਹਨਾਂ ਨੇ ਇਹ ਨਹੀਂ ਸੋਚਣਾ ਯਾਰ ਵੀ 12 ਵਜੇ ਹੈ, 1 ਵਜੇ ਹੈ। ਮਤਲਬ ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਪੇਸ਼ੈਂਟ ਨੂੰ ਤਾਂ ਇੱਕ ਸਿੰਪਥੀ ਜਿਹੜਾ ਹੈ ਨਾ, ਬਹੁਤ ਵੱਡੀ ਗੱਲ ਹੈ ਅਗਰ ਡਾਕਟਰ ਰਾਤ ਨੂੰ 12 ਵਜੇ ਫੋਨ ਚੱਕੇ ਤਾਂ। ਇਹ ਬਹੁਤ ਵੱਡੀ ਗੱਲਾਂ ਹੈਗੀਆਂ। ਔਰ ਇਹਨਾਂ ਦੀ ਜਿਹੜੀ ਸਪੀਡ ਦੀ ਗੱਲ ਹੈ, ਜਿਵੇਂ ਸਾਡੀ ਟ੍ਰੇਨਾਂ ਪਹਿਲੇ ਚੱਲਦੀਆਂ ਸੀ 80 ਦੀ ਸਪੀਡ ਤੇ, ਉਸ ਤੋਂ ਬਾਅਦ ਹੁਣ ਜਿਹੜੀ ਬੰਦੇ ਭਾਰਤ ਚੱਲੀ ਹੈ, ਉਹਦੀ ਸਪੀਡ 130 40 ਦੀ ਹੋ ਗਈ ਹੈ ਨਾ, ਤਾਂ ਡਾਕਟਰ ਸਾਹਿਬ ਦੀ ਵੀ ਸਪੀਡ ਇਦਾਂ ਹੀ ਹੈ। ਪਹਿਲੇ ਜਿਹੜੇ ਗਵਰਨਮੈਂਟ ਦੇ ਹਸਪੀਟਲ ਦੀ ਸਪੀਡ ਸੀ, ਉਹ 80 ਦੀ ਹੁੰਦੀ ਸੀ। ਜਦੋਂ ਦੇ ਹੁਣ ਇਹ ਡਾਕਟਰ ਸਾਹਿਬ ਆਏ ਹੈ ਇੱਥੇ, ਇਹੋ ਜਿਹੇ ਡਾਕਟਰਸ ਆਏ ਹੈ, ਹੁਣ ਇਹਨਾਂ ਦੀ ਵੀ ਜਿਹੜੀ ਰਫਤਾਰ ਹੈ, ਜਿਵੇਂ ਸੈਂਟਰ ਗਵਰਨਮੈਂਟ ਦੀ ਰਫਤਾਰ ਹੈ, ਜਿਵੇਂ ਪੰਜਾਬ ਗਵਰਨਮੈਂਟ ਇੱਥੇ ਚਲਾਈਆਂ ਟ੍ਰੇਨਾਂ ਚਲਾਈਆਂ ਵੱਡੀਆਂ ਵੱਡੀਆਂ, ਐਵੇਂ ਡਾਕਟਰਾਂ ਦੀ ਜਿਹੜੀ ਸਪੀਡ ਹੈ ਹੁਣ 140 50 ਤੇ ਆ ਗਈ ਹੈ। ਤਾਂ ਸਾਡੇ ਵਾਸਤੇ ਬਹੁਤ ਵੱਡੀ ਅਚੀਵਮੈਂਟ ਹੈ ਇਹ।
ਓਕੇ।
ਹਾਂਜੀ ਹਾਂ, ਡਾਕਟਰ ਸਾਹਿਬ।
ਮੈਮ, ਅੱਜ ਜੋ ਹਸਪੀਟਲ ਵਿੱਚ ਡਾਕਟਰ ਸਾਹਿਬ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਆਪਣਾ ਕੈਮਿਸਟ ਐਸੋਸੀਏਸ਼ਨ ਵੱਲੋਂ, ਕੀ ਕਹਿਣਾ ਹੈ?
डॉक्टर गुरिंदरपाल मेरे बहुत बढ़िया ऑर्थोपेडिक डॉक्टर हैं एंड इन्होंने 500 ਗੋਡਿਆਂ ਦੇ ਕੇਸਸ ਕੀਤੇ हैं ਤੇ ਆਯੁਸ਼ਮਾਨ ਦੇ through totally free of cost किए, तो ये बहुत बड़ी अचीवमेंट है हॉस्पिटल के लिए और मरीज़ों के लिए ये बहुत बड़ी अचीवमेंट है।
ਤੇ ਮੈਮ ਤੇ ਮੈਮ, ਅੱਗੇ ਵੀ ਆਯੁਸ਼ਮਾਨ ਨਾਲ ਰਿਲੇਟਡ ਜੋ ਇਲਾਜ ਹੈ, ਹੁੰਦਾ ਰਹੇਗਾ?
आयुष्मान से रिलेटेड सरकारी ये चल रहा है। अब हम सरकारी इंस्टीट्यूट ਵਿੱਚ हैं तो ये चलता ही रहेगा and it is a good project because patient don't have to suffer at all। बड़े बड़े शहरों में आप ये प्राइवेट हॉस्पिटल्स में देखो, लाखों रुपए पेशेंट्स ਦੇ ਲੱਗ ਜਾਂਦੇ ਆ। ਇੱਥੇ ਉਹੀ ਚੀਜ਼ਾਂ, best amenities, best doctors are doing it free of cost।
Ma'am, Ayushman card से कौन कौन से ट्रीटमेंट्स हैं यहाँ पे प्रोवाइड करवाए जाते हैं?
इनको बेसिकली दो पार्ट्स में डिवाइड किया था, major operations and minor operation। पट्टी करने तक और स्टिचेस लगाने तक, शुरुआत से कुत्ते के काटे हुए केसेस से लेकर even surgical branches, orthopedics, plastic surgeries, everything is under Ayushman।
plastic
Ma'am, Rajpura civil hospital ਦੇ ਵਿੱਚ ਕਿੰਨੇ ਕੁ ਕੇਸ ਤੁਸੀਂ ਮੰਨ ਸਕਦੇ ਹੋ ਇੱਕ ਮਹੀਨੇ 'ਚ ਕੀਤੇ ਜਾਂਦੇ ਆ?
महीने में I think so 60 से ऊपर तो हो ही जाते होंगे।
ਮੈਮ, ਅਗਰ ਮੇਜਰ ਸਰਜਰੀਜ਼ ਤਾਂ ਸਾਡੀਆਂ 200-250 ਤੋਂ ਉੱਤੇ ਹੋ ਰਹੀਆਂ ਨੇ ਮਹੀਨੇ।
ਹਾਂਜੀ, ਕੀ ਮੈਮ ਦੱਸਿਓ?
अराउंड 200-250 केसेस आम आम है।
ਇੱਕ ਮਹੀਨੇ 'ਚ?
एक महीने में, because her speciality का एक दो डॉक्टर्स तो होते हैं।
ਮੈਡਮ, 13 ਮਹੀਨਿਆਂ ਦੇ ਵਿੱਚ ਡਾਕਟਰ ਸਾਹਿਬ ਨੇ 400 ਆਪਰੇਸ਼ਨ ਕੀਤੇ ਹੈ ਤੇ ਕਿਵੇਂ ਦੇਖਦੇ ਹੋ ਇਹਨਾਂ ਨੂੰ?
नहीं, that is a great achievement and the best thing is, जो उससे बेटर है कि कॉम्प्लिकेशंस नहीं आई हैं। जैसे मरीज कहता है ना कि मेरे को प्रॉब्लम आ रही है इसके बाद या कुछ, उससे बेहतर तो ये बात और भी ज़्यादा बेटर लगती है। ठीक है, केसेस किए हैं किए हैं, पर achievement is in the thing कि बहुत बढ़िया ढंग से करें हैं और ये चीज़ें आपको even best of Fortis Hospital and everything private hospital में नहीं मिलेगा। That is a great achievement।
Property बेचने और खरीदने के लिए संपर्क करें फेयर डील प्रॉपर्टीज।